ਮੈਨੂੰ ਲੱਗਦਾ ਕਿ ਆਪਣੀ ਇੱਕ ਜਿਹੜੀ ਅਰਜ਼ ਸੀਗੀ ਉਹ ਸੰਧਵਾਂ ਸਾਹਿਬ ਹੋਰਾਂ ਨੇ ਸੁਣ ਲਈ ਆ। ਆਪਾਂ ਕੱਲ੍ਹ ਕਹਿ ਰਹੇ ਸੀ ਹੂੰ ਵੀ ਟਾਈਮ ਥੋੜ੍ਹਾ ਵਧਾ ਦਿਓ ਤੇ ਬਈ ਹੂੰ ਦੋ ਦਿਨ ਦਾ ਟਾਈਮ ਉਹਨਾਂ ਨੇ ਵਧਾ ਤਾ।
ਹਾਂਜੀ ਹਾਂਜੀ, ਹਾਂ, ਉਹ ਅੱਛਾ ਹੋਇਆ ਕੰਮ। ਹੂੰ, ਨਹੀਂ ਨਹੀਂ, ਸੋਹਣਾ ਕੀਤਾ ਨੇ, ਚੰਗਾ ਹੈ ਜੀ।
ਪਰ ਚਲੋ ਉਹਦੇ ਵਿੱਚ ਅੱਜ ਤੇ ਫਿਰ ਗੱਲਾਂ ਬਾਤਾਂ ਵੀ ਭਰਪੂਰ ਹੋਈਆਂ ਨੇ।
ਹੂੰ
ਕਾਫੀ ਸਾਰੇ ਜਿਹੜੇ ਮੁੱਦੇ ਸੀ ਉਹਨਾਂ 'ਤੇ ਗੱਲਬਾਤ ਹੋਈ ਹੈ, ਖਾਸ ਕਰਕੇ B B M B ਬੇਅਦਬੀ ਵਾਲਾ ਜਿਹੜਾ ਕਾਨੂੰਨ ਦੀ ਗੱਲ ਹੋ ਰਹੀ ਸੀ ਉਹਦੇ 'ਤੇ ਵੀ, ਅਤੇ ਕਾਫੀ ਸਾਰੀਆਂ ਚੀਜ਼ਾਂ, ਕਾਫੀ ਸਾਰੀਆਂ ਤਲਖੀਆਂ ਵੀ ਦੇਖਣ ਨੂੰ ਮਿਲੀਆਂ ਨੇ ਜਿਹੜੀਆਂ ਕਿ ਆਮ ਮਿਲਦੀਆਂ ਨੇ। ਮਾਨ ਸਾਹਿਬ ਦੇ ਮੂੰਹੋਂ ਉਦਾਸੀ ਸਾਹਿਬ ਦੀ ਇੱਕ ਕਵਿਤਾ ਵੀ ਸੁਣਨ ਨੂੰ ਮਿਲੀ। ਅਤੇ ਥੋੜ੍ਹਾ ਜਿਹਾ ਤੁਸੀਂ ਵੀ ਦੱਸਿਓ ਵੀ ਕਿਹੜੀਆਂ ਕਿਹੜੀਆਂ ਗੱਲਾਂ ਹੋ ਗਈਆਂ ਨੇ ਅਤੇ ਕਿਹੜੀਆਂ ਅਜੇ ਹੋਣੀਆਂ ਬਣਦੀਆਂ ਸੀ ਜਿਹੜੀਆਂ ਰਹਿ ਗਈਆਂ ਨੇ।
ਹੂੰ ਗੱਲਾਂ ਕਰਨੀਆਂ ਬਣਦੀਆਂ ਨਹੀਂ ਹੈ। ਗੱਲ ਇਹ ਆ ਕਿ ਕੁਝ ਗੱਲਾਂ ਕਰਨੀਆਂ ਬਣਦੀਆਂ ਨਹੀਂ ਜੋ ਗੱਲਾਂ ਉੱਥੇ ਸੁਣੀਆਂ ਸੀ।
ਹੂੰ
ਦੇਖੋ, ਮਾਮਲਾ ਸੀ I S F ਦਾ ਤੇ ਵਾਲ ਫੇਰ ਪਾ ਕੇ, ਅੱਛਾ ਪਤਾ ਕੀ ਆ, ਕਾਂਗਰਸ ਵਾਲਿਆਂ ਦੀ ਜਾਂ ਅਕਾਲੀਆਂ ਦੀ ਜਿਹੜੀ ਕਹਿ ਲਓ ਕਿ ਬਈ ਥੋੜ੍ਹੀ ਜਿਹੀ ਕਸੂਤੀ ਕਿਸਮਤ ਹੈ। ਅਕਾਲੀ ਤੇ ਵੈਸੇ ਹੁਣ ਦੇਖੋ ਅਯਾਲੀ ਸਾਹਿਬ ਆ ਤੇ ਜਾਂ ਬੀਬੀ ਗਨੀਬ ਕੌਰ ਆ, ਗਨੀਬ ਕੌਰ ਤੇ ਆਉਂਦੇ ਹੀ ਨਹੀਂ ਅੱਜ ਕੱਲ੍ਹ।
ਹੂੰ ਜੀ।
ਅਯਾਲੀ ਸਾਹਿਬ ਹੈਗੇ ਆ, ਉਹ ਉੱਦਾਂ ਹੀ ਤੁਹਾਨੂੰ ਪਤਾ ਹੈ ਇਸ ਧੜੇ ਦੇ ਨਾਲ ਅਸਹਿਮਤ ਤੇ ਉੱਧਰ ਜ਼ਿਆਦਾ ਉਹ ਸਹਿਮਤੀ ਜਤਾ ਜਾਂਦੇ ਆ।
ਜੀ।
ਮਤਲਬ ਕਿ ਅਕਾਲੀਆਂ ਦਾ ਤੇ ਉੱਥੇ ਅੱਜ ਕਹਿ ਸਕਦੇ ਕਿ ਅਕਾਲੀ ਨਹੀਂ ਉੱਥੇ ਸਦਨ 'ਚ ਤੇ ਖਾਲੀ ਹੋਏ ਪਏ ਨੇ।
ਹੂੰ
ਦੂਜੇ ਪਾਸੇ ਕਾਂਗਰਸ, ਕਾਂਗਰਸ ਦੇ ਗੁਨਾਹ ਜਿਹੜੇ ਆ ਨਾ, ਮੈਂ ਲਿਟਰਲੀ ਕਹਾਂ, ਉਹਦੇ 'ਚ ਇਹਨਾਂ ਲੀਡਰਾਂ ਦੀ ਤੇ ਕੋਈ ਨਹੀਂ ਮੈਂ ਕਹੂੰਗਾ ਹਿੱਸੇਦਾਰੀ, ਪਰ ਇਹਨਾਂ ਦੀ ਪਾਰਟੀ ਦੇ ਗੁਨਾਹ ਇੰਨੇ ਆ ਕਿ ਆਮ ਆਦਮੀ ਪਾਰਟੀ ਵਾਲੇ ਫਸਾ ਲੈਂਦੇ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਤੇ ਬਹੁਤੇ ਜੰਮੇ ਨਹੀਂ ਸੀ ਉਸ ਟਾਈਮ।
ਹੂੰ ਜੀ। ਹੂੰ ਹੂੰ ਜੀ ਜੀ ਬਿਲਕੁਲ।
ਅੱਜ ਮਾਨ ਸਾਹਿਬ ਨੇ ਵੀ ਕਿਹਾ, ਕਹਿੰਦੇ ਜੀ ਅਸੀਂ ਤਾਂ ਪਝੱਤਰ ਮਾਡਲ ਆ।
ਹਾਂ ਜੀ, ਸਹੀ ਗੱਲ।
ਠੀਕ ਹੈ ਨਾ ਜੀ? ਮਤਲਬ ਕਿ ਇਹਨਾਂ ਨੂੰ ਇਸ ਚੀਜ਼ ਦਾ ਐਡਵਾਂਟੇਜ ਮਿਲਦਾ ਹੈ।
ਹੂੰ
ਉਹ ਹੁਣ ਜਦੋਂ ਪਿਛਾਂਹ ਕਹਾਣੀ ਨਹੀਂ ਲਿਜਾਂਦੇ ਮੋਦੀ ਸਾਹਿਬ ਵਾਂਗੂ, ਉਹਨਾਂ ਨੂੰ ਸਵਾਦ ਨਹੀਂ ਆਉਂਦਾ, ਘੇਰਾ ਹੀ ਨਹੀਂ ਪੈਂਦਾ।
ਹੂੰ ਜੀ, ਸ਼ੁਰੂ ਤੋਂ ਸ਼ੁਰੂ ਕਰਦੇ ਹੋ।
ਹਾਂਜੀ, ਉਹ ਲੱਗ ਪੈਂਦੇ ਆ, ਇੱਥੇ ਆਹ ਹੋਇਆ, ਇੱਥੇ ਆਹ ਹੋਇਆ, ਫਲਾਣੇ ਨੇ ਆਹ ਕੀਤਾ, ਫਲਾਣੇ ਨੇ ਆਹ ਕੀਤਾ।
ਜੀ। ਹੂੰ
ਤੇ ਬਾਜਵਾ ਸਾਹਿਬ ਨੇ ਅੱਜ ਕਾਊਂਟਰ ਕੀਤਾ ਕਿ ਸੀ I S F ਉੱਥੇ ਤੇ ਲੱਗੀ ਤੁਹਾਨੂੰ ਜਿਹੜੀ ਆ ਮਾੜੀ ਲੱਗਦੀ ਆ, ਤੇ ਜੋ ਸੈਕਟਰੀਏਟ ਦੇ ਵਿੱਚ ਲਾਈ ਆ, ਤੇ ਉਲਟਾ ਉਹਨਾਂ ਨੇ ਕਿਹਾ ਕਿ ਸੀ I S F ਜੇ ਸੈਕਟਰੀਏਟ ਦੇ ਵਿੱਚ ਲੱਗੀ ਹੈ ਤੇ ਉਹਦੇ 'ਚ ਪੰਜਾਬ ਦਾ ਕੀ ਰੋਲ ਹੈ, ਕਿਉਂਕਿ ਉਹ ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਤਹਿਤ ਆਉਂਦਾ ਤੇ ਉਹ ਸਾਰਾ ਕੁਝ ਕੇਂਦਰ ਦੇ ਤਹਿਤ ਆ।
ਹੂੰ ਜੀ।
ਲਓ ਜੀ, ਇੱਥੇ ਵੀ ਹੁਣ ਕਿਤੇ ਨਾ ਕਿਤੇ Partap Singh Bajwa ਜਿਹੜੇ ਕਿ ਇੱਟ ਖੜੀਕਾ ਚੰਗਾ ਲੈਂਦੇ ਨੇ, ਨੋ ਡਾਊਟ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕੁਝ ਮੁੱਦਿਆਂ ਤੇ ਉਹ ਬਾਖੂਬੀ ਕੰਮ ਕਰ ਜਾਂਦੇ ਨੇ ਇਕੱਲੇ, ਪਰੰਤੂ ਅੱਜ ਜੋ ਨਿਰਾਸ਼ਾ ਮੈਨੂੰ ਵੇਖਣ ਨੂੰ ਮਿਲੀ ਵਿਅਕਤੀਗਤ ਤੌਰ ਤੇ, ਉਹ ਸੁਖਪਾਲ ਸਿੰਘ ਖਹਿਰਾ।
ਹੂੰ ਬਿਲਕੁਲ। ਜੀ। ਹੂੰ
ਕਿ ਸੁਖਪਾਲ ਸਿੰਘ ਖਹਿਰਾ ਨੇ ਜਿਸ ਤਰ੍ਹਾਂ ਇੱਕ ਓਪਰਚੁਨਿਟੀ ਨੂੰ ਮਿਸ ਕੀਤਾ, ਮੈਂ ਉਸ ਨੂੰ ਮਤਲਬ ਕਿ ਸਮਝ ਨਹੀਂ ਸਕਿਆ ਉਹ ਕਿਉਂ ਹੋਇਆ।
ਜੀ। ਹੂੰ। ਜਿਹੜੀ ਆਪ ਵੀ ਜਤਾਈ ਉਹਨਾਂ ਨੇ ਵੀ ਮਸਾਂ ਹੀ ਮੌਕਾ ਦਿੱਤਾ ਅੱਜ।
ਹਾਂਜੀ, ਉਹਨਾਂ ਨੇ ਬਿਲਕੁਲ ਐਗਜ਼ੈਕਟਲੀ।
ਹੂੰ।
ਤਾਂ ਉਹਦੇ 'ਚ ਕੀ ਆ ਕਿ ਸਪੀਕਰ ਸਾਹਿਬ ਚਾਹੁੰਦੇ ਸਨ ਕਿ ਤੁਸੀਂ ਇਹਦੇ ਤੇ ਗੱਲ ਕਰੋ ਜੋ ਬੀਬੀਐਮਬੀ ਤੇ ਮਤਾ ਲਿਆਂਦਾ ਗਿਆ।
ਜੀ। ਹੂੰ।
ਹੁਣ ਇਹਦੇ ਤੇ ਜਦੋਂ ਮਾਨ ਸਾਹਿਬ ਇਹ ਸੀਆਈਐਸਐਫ ਦੀ ਤੈਨਾਤੀ ਤੋਂ ਪਿਛਾਂ ਤੁਰੇ ਫਿਰਦੇ ਆ, ਉਹ ਤੇ ਤੇਜ਼ਾਬ ਹੋ ਗਿਆ ਜੀ, ਜਾਂ ਇਹਨਾਂ ਦੇ ਲੀਡਰ ਕਹੀ ਜਾਂਦੇ ਦਰਬਾਰਾ ਸਿੰਘ ਦਾ ਗੁਨਾਹ ਹੋ ਗਿਆ ਜੀ, ਫਲਾਣੇ ਦਾ ਗੁਨਾਹ ਹੋ ਗਿਆ, ਤੇ ਤੁਹਾਨੂੰ ਚਾਹੀਦਾ ਸੀਗਾ ਕਿ ਤੁਸੀਂ ਪਾਣੀ ਦੇ ਮੁੱਦੇ ਤੇ ਇੱਕ ਬਿਹਤਰੀਨ ਵਰਕਆਊਟ ਕਰਕੇ ਕੋਈ ਛੋਟੀ ਮੋਟੀ ਤਕਰੀਰ ਕਰ ਜਾਂਦੇ ਨਾ,
ਹੂੰ। ਹੂੰ। ਜੀ, ਬਿਹਤਰ ਹੁੰਦਾ ਬਿਲਕੁਲ।
ਤਾਂ ਬਿਹਤਰ ਸੀ।
ਹੂੰ।
ਅੱਛਾ, ਫਿਰ ਉੱਥੇ ਚਲੋ ਦੂਜੇ ਪਾਸੇ ਪਾਣੀ ਨੂੰ ਲੈ ਕੇ ਇਹਨਾਂ ਨੇ ਬੜੇ ਵੱਡੇ ਵੱਡੇ ਉੱਥੇ ਤਰਕ ਪੇਸ਼ ਕੀਤੇ ਆਮ ਆਦਮੀ ਪਾਰਟੀ ਵਾਲਿਆਂ ਨੇ, ਪਰ ਜਦੋਂ ਗੱਲ ਆਉਂਦੀ ਹੈ ਨਾ ਕਿ ਧਾਰਾ ਅਠੱਤਰ ਉਨਾਸੀ ਦਾ ਕੀ ਕਰੋਗੇ, ਕੀ ਕੀਤਾ, ਡੈਮ ਸੇਫਟੀ ਐਕਟ ਜਦੋਂ ਆਇਆ ਉਹਦਾ ਤੁਸੀਂ ਉਦੋਂ ਕੁਝ ਕਿਉਂ ਨਹੀਂ ਕੀਤਾ, ਉੱਥੇ ਉਹ ਖਾਮੋਸ਼ ਹੋ ਜਾਂਦੇ ਨੇ, ਬਹੁਤਾ ਉਹਨਾਂ ਦੇ ਕੋਲ ਉਹਦੇ ਵਾਸਤੇ ਕੁਝ ਨਹੀਂ ਹੈਗਾ।
ਹੂੰ। ਜੀ। ਹੂੰ। ਜੀ।
ਠੀਕ ਹੈ ਨਾ ਜੀ।
ਹੂੰ।
ਸੋ ਕੁੱਲ ਮਿਲਾ ਕੇ ਆਪਾਂ ਕਹੀਏ ਕਿ ਪਾਣੀ 'ਚ ਮਧਾਣੀ ਤੇ ਪਈ ਆ, ਪਰ ਗਾਂਹ ਭਵਿੱਖ ਵਾਸਤੇ ਸਾਡੀ ਨੀਤੀ ਕਿਸ ਤਰ੍ਹਾਂ ਦੀ ਹੋਏਗੀ?
ਹੂੰ। ਜੀ।
ਜਾਂ ਜਿਵੇਂ ਮਾਨ ਸਾਹਿਬ ਇੱਕ ਰੋਡ ਮੈਪ ਲਈ ਫਿਰਦੇ ਆ ਕਿ ਇੰਨੇ ਐਮ ਐਫ ਪਾਣੀ ਆ ਜਾਏਗਾ, ਅਸੀਂ ਬਈ ਇਧਰੋਂ ਰਾਈਪੇਰੀਅਨ ਰਾਜ ਬਣ ਜਾਂਗੇ ਤੇ ਗਾਂਹ ਪਾਣੀ ਅਸੀਂ ਦੇ ਦਿਆਂਗੇ।
ਜੀ।
ਪਰ ਸਰ ਰਾਈਪੇਰੀਅਨ ਲਾ, ਪਹਿਲੀ ਗੱਲ ਤਾਂ ਅੱਜ ਫਿਰ ਇਹਨਾਂ ਨੇ ਉੱਥੇ ਰਾਈਪੇਰੀਅਨ ਲਾਅ ਸ਼ਬਦ ਇਸਤੇਮਾਲ ਕੀਤਾ। ਰਾਈਪੇਰੀਅਨ ਲਾਅ ਨਹੀਂ ਹੈ, ਇੱਕ ਪ੍ਰਿੰਸੀਪਲ ਹੈ, ਸਿਧਾਂਤ ਹੈ।
ਹੂੰ। ਜੀ, ਸਿਧਾਂਤ ਹੈ।
ਠੀਕ ਹੈ ਨਾ ਜੀ। ਤਾਂ ਉਹ ਸਿਧਾਂਤ ਨੂੰ ਸਿਧਾਂਤ ਕਹਿਣ, ਮੈਂ ਅੱਗੇ ਕਈ ਵਾਰ ਕਹਿੰਦਾ ਖੰਡ ਖੰਡ ਕਹਿਣ ਦੇ ਨਾਲ ਮੂੰਹ ਮਿੱਠੇ ਨਹੀਂ ਹੁੰਦੇ, ਮੂੰਹ ਮਿੱਠੇ ਤਦ ਹੀ ਹੁੰਦੇ ਜਦ ਖੰਡ ਖਾਓਗੇ।
ਜੀ। ਹੂੰ।
ਰਾਈਪੇਰੀਅਨ ਕੀ, ਇਹ ਰਾਈਪੇਰੀਅਨ ਦੀ ਪੂਛ ਲਵਾ ਕੇ ਨਾਲ ਇਹਦੇ 'ਚ ਅਸੀਂ ਕੀ ਹਾਸਲ ਕਰ ਲਾਂਗੇ?
ਜੀ।
ਤੁਸੀਂ ਇਹ ਕਹੋ ਕਿ ਹੜ੍ਹ ਅਸੀਂ ਝੱਲਾਂਗੇ ਜੋ ਝੱਲ ਰਹੇ ਹਾਂ, ਠੀਕ ਹੈ ਜੀ, ਜਾਂ ਹੋਰ ਕੁਦਰਤੀ ਵਿਪਤਾਵਾਂ ਉਹਦਾ ਕੇਂਦਰ ਅਸੀਂ ਹਾਂ, ਅਗਾਂਹ ਵੀ ਰਵਾਂਗੇ, ਸਾਨੂੰ ਐਕਸਟਰਾ ਕੀ ਦਿਓਗੇ
ਹੂੰ। ਜੀ। ਹੂੰ। ਬਿਲਕੁਲ, ਔਰ ਸਾਨੂੰ ਬੈਨੀਫਿਟ ਕੀ ਸਭ ਚੀਜ਼ਾਂ ਝੱਲਣ ਦਾ ਬੈਨੀਫਿਟ ਸਾਨੂੰ ਕੀ ਹੋਣਾ?
ਤੁਸੀਂ? ਅੱਜ ਖੁਦ ਮੰਨੇ ਨੇ ਇਹ ਆਮ ਆਦਮੀ ਪਾਰਟੀ ਵਾਲੇ ਕਿ ਸਾਡਾ ਇੰਨਾ ਪਾਣੀ ਜਿਹੜਾ ਉਹ ਲੈ ਗਏ, ਇਹ ਧੱਕਾ ਹੋਇਆ।
ਜੀ। ਹੂੰ।
ਤੁਸੀਂ ਇਹ ਕਿਉਂ ਨਹੀਂ ਕਹਿੰਦੇ ਅੱਖ 'ਚ ਅੱਖ ਪਾ ਕੇ ਕਿ ਬਾਈ ਉਹਦੇ ਬਦਲੇ ਅਸੀਂ ਕੋਈ ਭੀਖ ਨਹੀਂ ਮੰਗਦੇ?
ਜੀ ਜੀ।
ਜਦ ਅਸੀਂ ਪੈਕੇਜ ਮੰਗਦੇ ਹਾਂ ਤੇ ਇਦਾਂ ਲੱਗਦਾ ਜਿੱਦਾਂ ਅਸੀਂ ਆਪਣੇ ਲਈ, ਠੀਕ ਹੈ ਨਾ, ਕਿ ਇੱਕ ਖੈਰਾਤ ਮੰਗ ਰਹੇ ਹਾਂ ਕਿ ਦਿਓ ਯਾਰ ਬਚ, ਪਰ ਰਾਇਲਟੀ ਸਾਡਾ ਹੱਕ ਹੈ ਕਿ ਅਸੀਂ ਨੁਕਸਾਨ ਝੱਲਣ ਵਾਲੀ ਸਟੇਟ ਹਾਂ।
ਹੂੰ। ਜੀ। ਹੂੰ।
ਸਾਡਾ ਇੰਨਾ ਪਾਣੀ ਜਿਹੜਾ ਤੁਸੀਂ ਲੈ ਕੇ ਗਏ ਹੋ। ਤਾਂ ਉਹ ਚੀਜ਼ਾਂ ਕਿ ਜਿਹੜੀ ਪੁਆੜੇ ਦੀ ਜੜ੍ਹ ਆ, ਵਾਰ-ਵਾਰ ਮੈਂ ਕਹਿੰਦਾ ਕਿ ਧਾਰਾ ਅਠੱਤਰ ਉਨਾਸੀ, ਅਸੀਂ ਪਿਛਲੇ, ਮੈਂ ਤੁਹਾਨੂੰ ਸੂਖਮ ਸਾਹਿਬ ਦੱਸਾਂ ਕਿ ਪਾਣੀ 'ਚ ਮਧਾਣੀ ਜਿਹੜੀ ਆ ਉਹ ਅਸੀਂ ਅਕਾਲੀ ਸਰਕਾਰ ਵੇਲੇ ਤੋਂ ਪੈਂਦੀ ਦੇਖੀ ਆ।
ਜੀ। ਹੂੰ।
ਮੈਂ ਮਤਲਬ ਕਿ ਬਤੌਰ ਇਸ ਪੇਸ਼ੇ ਨਾਲ ਜੁੜੇ ਗੱਲ ਕਰਦਾ ਤਾਂ ਅਸੀਂ ਬਹੁਤ ਇਹਦੇ ਤੇ ਪੜ੍ਹਿਆ ਲਿਖਿਆ, ਬਹੁਤ ਸਾਰੇ ਮੰਡਿਆਣੀ ਵਰਗੇ ਮੇਰੇ ਦੋਸਤ ਨੇ, ਬਜ਼ੁਰਗ ਜਿਹੜੇ ਮਾਹਰ ਨੇ, ਮਤਲਬ ਕਿ ਉਹਨਾਂ ਦੀ ਸੰਗਤ ਕੀਤੀ ਆ।
ਜੀ ਜੀ। ਹੂੰ। ਜੀ।
ਇਹਨਾਂ ਚੀਜ਼ਾਂ ਦੀ ਜਿਹੜੀ ਪੁਆੜੇ ਦੀ ਜੜ੍ਹ ਆ ਉਹ ਤੇ ਜਿਉਂ ਦੀ ਤਿਉਂ, ਉਹਦਾ ਤਾਂ ਕੋਈ ਹੱਲ ਹੀ ਹੈ ਨਹੀਂ।
ਹੱਲ ਹੀ ਨਹੀਂ, ਬਿਲਕੁਲ।
ਉਲਟਾ ਤੁਸੀਂ ਇੱਕ ਪੁਆੜਾ ਹੋਰ ਪਾਉਂਗੇ ਹੁਣ ਕਿ ਪਾਣੀ ਇੱਧਰ ਦੀ ਨਹਿਰਾਂ ਕੱਢੋ ਜੀ, ਫਲਾਂ ਕਰੋ, ਢਮਕਾਂ ਕਰੋ।
ਹੂੰ।
ਤੁਸੀਂ ਠੋਕ ਕੇ ਕਹੋ ਕਿ ਇੰਨਾ ਹਿੱਸਾ ਵਰਤਾਂਗੇ ਪਾਣੀ ਦਾ ਜੋ ਸਾਡਾ ਪਹਿਲਾਂ ਗਿਆ ਉਹ ਕੱਟ ਕਟਾ ਕੇ ਫਾਲਤੂ ਤੁਸੀਂ ਲੈ ਜਿਓ, ਤੇ ਜੋ ਸਾਡੀ ਸਟੇਟ ਦੀ ਜਿਹੜੀ ਰਾਈਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ, ਸਿਧਾਂਤ ਦੇ ਮੁਤਾਬਕ ਸਾਡੀ ਬਣਦੀ ਆ, ਉਹ ਸਾਨੂੰ ਰਕਮ ਵੀ ਦਿਓ, ਸਵਾਦ ਆ ਜੇ।
ਹੂੰ। ਜੀ। ਹੂੰ। ਜੀ, ਬਿਲਕੁਲ।
ਤੋ ਖੈਰ ਚਲੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਦਾਂ ਹੀ ਚੱਲਦੀਆਂ ਰਹਿਣੀਆਂ ਨੇ। ਪਰ ਮੈਂ ਮੁਖਤਸਰ ਅਰਜ਼ ਕਰਾਂ ਕਿ ਅੱਜ ਕੁਝ ਗੱਲਾਂ ਹੋਰ ਵੀ ਹੋਈਆਂ, ਜਿਵੇਂ ਰਾਣਾ ਗੁਰਜੀਤ ਜਾਂ ਇਹ ਸਾਰੇ ਇੱਕ ਦੂਜੇ ਦੇ ਨਾਲ ਥੋੜ੍ਹਾ ਥੋੜ੍ਹਾ ਖਹਿਬੜੇ ਨੇ। ਮਾਨ ਸਾਹਿਬ ਦੀ ਤਕਰੀਰ ਹਮੇਸ਼ਾ ਵਾਂਗੂ ਬੜੀ ਅਗਰੈਸਿਵ ਜਾਂ ਕਹਿ ਲਓ ਕਿ ਉਹ ਉਹਨਾਂ ਦਾ ਅੰਦਾਜ਼ ਹੈ।
ਹੂੰ। ਜੀ। ਹੂੰ।
ਉਹ ਸਾਰੀਆਂ ਚੀਜ਼ਾਂ ਨੇ। ਕਾਂਗਰਸ ਆਪਣੀ ਜਗ੍ਹਾ ਤੇ ਆਪਦਾ ਰੋਲ ਅਦਾ ਕਰ ਗਈ, ਪਰ ਉੱਥੇ ਸਰਕਾਰ ਨੇ ਅੱਜ ਕਿਹਾ ਕਿ ਅਸੀਂ ਨਵੇਂ ਸਰਕਾਰੀ ਤੇ ਕਾਲਜ, ਸਕੂਲ ਤੇ ਕਾਲਜ ਖੋਲ੍ਹਣ ਜਾ ਰਹੇ ਹਾਂ।
ਜੀ।
ਸਰ ਉੱਥੇ ਇਹਨਾਂ ਨੂੰ ਵਿਰੋਧੀ ਧਿਰ ਦੇ ਤੌਰ ਤੇ ਇੱਕ ਨੁਕਤਾ ਜ਼ਰੂਰ ਪੇਸ਼ ਕਰਨਾ ਚਾਹੀਦਾ ਸੀਗਾ ਕਿ ਜਿਹੜੇ ਪਹਿਲਾਂ ਸਰਕਾਰੀ ਕਾਲਜ ਆ ਉਹਨਾਂ ਦਾ ਕੀ ਹੋ ਰਿਹਾ ਸਰ?
ਜੀ। ਉਹਨਾਂ ਦਾ ਕੀ, ਬਿਲਕੁਲ, ਉਹਨਾਂ ਉਹਨਾਂ ਵਾਸਤੇ ਸਾਰੇ ਹੈ।
ਉਹਨਾਂ ਦੇ ਵਿੱਚ ਤੇ ਮੇਰੇ ਖਿਆਲ ਦੇ ਨਾਲ ਪ੍ਰੋਫੈਸਰ ਜਿਹੜੇ ਅੱਧ ਪਚੱਧੇ ਵੀ ਨਹੀਂ ਬਚੇ।
ਹੂੰ। ਬਿਲਕੁਲ।
ਵੀ ਮਤਲਬ ਕਿ ਜਦੋਂ ਇਹ ਚੀਜ਼ਾਂ ਕਹੀਆਂ ਜਾਂਦੀਆਂ ਕਿ ਪੈਸਾ ਕਿੱਥੋਂ ਆਏਗਾ,
ਹੂੰ ਹੂੰ।
ਤੇ ਜਿਹੜੇ ਪਹਿਲੇ ਸਰਕਾਰੀ ਕਾਲਜ ਆ ਉਹ ਕਿਸ ਹਾਲਤ ਦੇ ਵਿੱਚ ਆ
ਜੀ। ਉਹ ਪਹਿਲਾਂ ਉਹਨਾਂ ਨੂੰ ਸੁਧਾਰੋ, ਉਹਨਾਂ ਨੂੰ ਸੰਭਾਲੋ, ਫਿਰ ਨਵੇਂ।
ਸਰ? ਲੁਧਿਆਣੇ ਵਰਗੇ ਵੱਡੇ ਸ਼ਹਿਰ ਦੇ ਵਿੱਚ ਬੀਡੀ ਸ਼ਾਇਦ ਬੀਐਡ ਕਾਲਜ ਨਹੀਂ ਹੈਗਾ।
ਹੂੰ।
ਨਿੱਜੀ ਸੰਸਥਾਨ ਨੇ ਜਿਹੜੇ ਬੀਐਡ, ਉਹਨਾਂ ਦੇ ਵਿੱਚ ਸੀਟਾਂ ਸਾਡੇ ਸਰਕਾਰੀ ਮੁਕਾਬਲਤਨ ਜ਼ਿਆਦਾ ਹੋ ਗਈਆਂ ਨੇ।
ਜ਼ਿਆਦਾ ਹੁੰਦੀਆਂ ਨੇ ਜੀ।
ਮਤਲਬ ਕਿ ਇਹਨਾਂ ਚੀਜ਼ਾਂ ਤੇ ਜੇ ਚਰਚਾ ਹੋਵੇ ਤੇ ਠੀਕ ਆ, ਉੱਦਾਂ ਚਲੋ ਇਹਦੇ ਚੋਂ ਨਿਕਲਣਾ ਕੁਛ ਨਹੀਂ ਹੈ ਸਭ, ਮੈਂ ਤੁਹਾਨੂੰ ਸਾਫ਼ ਕਵਾਂ, ਸਪਸ਼ਟ ਕਵਾਂ, ਪਰ ਮੇਰੇ ਖਿਆਲ ਦੇ ਨਾਲ ਇੱਕ ਭਵਿੱਖਮੁਖੀ ਸਾਰਥਕ ਬਹਿਸ ਹੋਣੀ ਚਾਹੀਦੀ ਹੈ।
ਜੀ।
ਧਰਤੀ ਹੇਠਲਾ ਪਾਣੀ ਕਿੱਦਾਂ ਬਚਾਉਣਾ ਤੇ ਜਿਹੜਾ ਇਹ ਪਾਣੀ ਹੈ ਇਹਦੀ ਲੁੱਟ ਖਸੁੱਟ ਜੋ ਹੋਈ ਆ ਉਹਦਾ ਹਿਸਾਬ ਕਿਤਾਬ, ਜਾਂ ਜੋ ਇਹਦੀ ਬੁਨਿਆਦੀ ਜੜ੍ਹ ਆ ਉਹਦੇ ਨਾਲ ਕਿਵੇਂ ਨਜਿੱਠਣਾ, ਕੋਈ ਬਹੁਤਾ ਕੁਛ ਹੈ ਨਹੀਂ।
ਹੂੰ। ਹੂੰ।
ਠੀਕ ਹੈ, ਆਪੋ ਆਪਣੀ ਜਗ੍ਹਾ ਕਹਿ ਸਕਦੇ ਹੋ, ਜੇ ਤੁਸੀਂ ਆਮ ਆਦਮੀ ਪਾਰਟੀ ਦੇ ਸਮਰਥਕ ਹੋ ਤੁਹਾਨੂੰ ਸੋਹਣੀਆਂ ਲੱਗਣਗੀਆਂ ਸਪੀਚਾਂ, ਕਾਂਗਰਸ ਦੇ ਹੋ ਤੁਹਾਨੂੰ ਅੱਛਾ ਲੱਗੇਗਾ, ਪਰ ਇੱਕ ਬਤੌਰ ਨਾਗਰਿਕ ਜਾਂ ਕਹਿ ਲਓ ਕਿ ਕੁਝ ਥੋੜ੍ਹੀ ਬਹੁਤੀ ਇਹਨਾਂ ਚੀਜ਼ਾਂ ਪ੍ਰਤੀ ਜੇ ਆਪਾਂ ਸਮਝ ਰੱਖਦੇ ਹਾਂ ਤਾਂ ਫਿਰ ਤੁਹਾਨੂੰ ਲੱਗੇਗਾ ਕਿ ਨਹੀਂ, ਨਿਚੋੜ ਇਹੀ ਹੈ ਕਿ ਕੋਈ ਟਾਈਮ ਪਾਸ ਹੀ ਹੈ, ਕੋਈ ਬਹੁਤਾ ਕੁਝ ਹੈ ਨਹੀਂ ਇਹਦੇ ਵਿੱਚ।
ਜੀ। ਹੂੰ। ਜੀ ਜੀ ਜੀ। ਨਿਚੋੜ ਕੀ ਨਿਕਲਦਾ ਆਪਾਂ। ਜੀ। ਹੂੰ, ਬਿਲਕੁਲ। ਮਿੰਟੂ ਜੀ, ਅੱਜ ਵੀ ਇਹੋ ਜਿਹੇ ਸਮੇਂ 'ਤੇ ਵੀ ਉਹੀ ਸਟੇਜ 'ਤੇ ਉਹੀ ਕਲਾਕਾਰ ਆਰਟਿਸਟ ਵਾਲੀਆਂ ਗੱਲਾਂ ਚੱਲੀ ਜਾਂਦੀਆਂ ਨੇ, ਹੈ ਨਾ?
ਆਹ ਵੇਖ ਲਓ ਉੱਥੋਂ ਹੀ ਖੈਬੜ। ਅੱਛਾ, ਮੈਨੂੰ ਸਭ ਤੋਂ ਇੱਕ ਚੀਜ਼ ਨਾ ਜਿਹੜੀ ਅੱਜ ਨਾ ਅਸੀਂ ਐਕਚੁਅਲ 'ਚ ਅਸੀਂ ਦੋਵੇਂ ਭਰਾ ਬੈਠੇ ਤੇ ਗੱਲ ਕਰਨ ਡਏ ਸਾਂ, ਤੇ ਮੈਂ ਕਿਹਾ ਯਾਰ ਮਤਲਬ ਕਿ ਗੱਲ ਕਰਦੇ ਪਏ ਸੀਗੇ ਕਿ ਕਈ ਚੀਜ਼ਾਂ ਨਾ ਤੁਹਾਡੇ ਖੂਨ 'ਚ ਹੁੰਦੀਆਂ ਨੇ,
ਜੀ।
ਖਾਸੀਅਤਾਂ ਤੁਹਾਡੇ ਖੂਨ 'ਚ ਹੁੰਦੀਆਂ ਕਈ ਵਾਰ ਵੀ ਜ਼ਿੰਦਗੀ 'ਚ ਨਾ।
ਹੂੰ।
ਮਤਲਬ ਮੈਂ ਵਿਅਕਤੀਗਤ ਗੱਲ ਕਰ ਲਵਾਂ ਥੋੜ੍ਹੀ ਜਿਹੀ ਕਿ ਕਿਸੇ ਦੇ ਹੱਥੋਂ ਪਾਣੀ ਵੀ ਪੀਤਾ ਨਾ ਤੇ ਉਹਨੂੰ ਵਿਸਰੇ ਨਹੀਂ ਕਦੇ।
ਜੀ ਜੀ। ਹੂੰ।
ਠੀਕ ਹੈ ਜੀ। ਮੈਂ ਤੁਹਾਨੂੰ ਕੱਲ੍ਹ ਇੱਕ ਛੋਟੀ ਜਿਹੀ ਗੱਲ ਦੱਸਦਾ ਸੀ, ਜਾਂ ਮੈਂ ਜਾਈ ਜਾਵਾਂ ਤੇ ਮੇਰਾ ਦੋਸਤ ਹੈ ਇੱਕ, ਰਾਮ ਸਰੂਪ ਆ ਉਹਦਾ ਨਾਮ, ਅਸੀਂ ਕਲਾਸਮੇਟ ਆ, ਉਹ ਮਾਲ ਚਾਰਦਾ ਹੈ।
ਜੀ। ਹੂੰ। ਹੂੰ।
ਉਹਨਾਂ ਦੇ ਕੋਲੇ ਮਤਲਬ ਕਿ ਸੈਂਕੜੇ ਮੇਰੇ ਖਿਆਲ ਦੇ ਨਾਲ ਮੱਝਾਂ ਗਾਵਾਂ ਹੋਣੀਆਂ। ਉਹ ਚਰਾਂਦਾ ਚੋਂ ਐਂ ਤੁਰਿਆ ਆਉਂਦਾ ਸੀ ਆਪਦਾ ਮਾਲ ਲੈ ਕੇ, ਤੇ ਸਾਡੀ ਆਦਤ ਹੈ ਜਿੱਥੇ ਅਸੀਂ ਟੱਕਰ ਗਏ ਫਿਰ ਬਸ ਵੀ ਇਹ ਨਹੀਂ ਦੇਖਣਾ ਕੋਈ ਪਸੀਨੇ ਨਾਲ ਭਿੱਜਿਆ।
ਹੂੰ।
ਤੇ ਮੈਂ ਉਹਦੇ ਨਾਲ ਜਦੋਂ ਮਿਲ ਰਿਹਾ ਸੀਗਾ, ਕੋਲੋਂ ਦੋ ਨੌਜਵਾਨ ਗੁਜ਼ਰੇ ਤੇ ਉਹਨਾਂ ਨੇ ਮੈਨੂੰ ਖਲੋਤਾ ਵੇਖ ਕੇ ਤੇ ਫਿਰ ਮੋਟਰਸਾਈਕਲ ਘੁਮਾਇਆ ਕਿ ਯਾਰ ਇਹ ਕਿਵੇਂ ਇੱਕ ਹੈ ਨਾ।
ਹੂੰ। ਜੀ। ਹੂੰ।
ਫਿਰ ਉਹਨਾਂ ਨੂੰ ਮੈਂ ਦੱਸਿਆ ਜਦੋਂ ਆਏ ਨਾ ਵੀ ਪਹਿਲਾਂ ਤਾਂ ਉਹਨਾਂ ਨੇ ਕਨਫਰਮ ਕੀਤਾ ਕਿ ਉਹ ਬੰਦਾ ਉਹੀ ਆ।
ਹਾਂਜੀ। ਹੂੰ।
ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਯਾਰ ਇਹ ਮੇਰਾ ਯਾਰ ਹੈ, ਬੇਸ਼ੱਕ ਇਹ ਮੱਝਾਂ ਗਾਵਾਂ ਰੱਖਣ ਵਾਲਾ, ਠੀਕ ਹੈ ਨਾ ਜੀ, ਹਾਂਜੀ ਵੀ ਹਾਂਜੀ, ਬੇਸ਼ੱਕ ਜੋ ਮਰਜ਼ੀ ਆ, ਇਹਨੂੰ ਚਰਵਾਹਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਮੇਰਾ ਯਾਰ ਆ, ਤੇ ਜਿੱਥੇ ਵੀ ਇਹ ਟੱਕਰ ਗਿਆ ਮੈਂ ਖਲੋ ਇਤਨਾ ਹੀ ਖਲੋਣਾ।
ਹਾਂ, ਕੰਮ ਵੱਖਰੇ ਵੱਖਰੇ ਕਹਿ ਲਓ ਤੁਸੀਂ ਜੀ, ਰੁਜ਼ਗਾਰ ਵੱਖਰੇ ਆ। ਹੂੰ। ਹੂੰ। ਜੀ। <laughs> ਜੀ ਜੀ।
ਯਾਨੀ ਕੁਝ ਗੱਲਾਂ ਤੁਹਾਡੇ ਸੁਭਾਅ 'ਚ ਹੁੰਦੀਆਂ, ਤੁਹਾਡੇ ਕਿਰਦਾਰ 'ਚ ਹੁੰਦੀਆਂ ਨੇ, ਤੇ ਇੱਦਾਂ ਹੀ ਆ ਕਿਉਂਕਿ ਉਹਨਾਂ ਯਾਰਾਂ ਦੋਸਤਾਂ ਨੇ ਉਸ ਵੇਲੇ ਸਾਡੇ ਲਈ ਬਹੁਤ ਕੁਛ ਕੀਤਾ।
ਹੂੰ। ਹੂੰ।
ਤੇ ਮੈਂ ਮਤਲਬ ਕਿ ਇਹੀ ਗੱਲ ਕਹਿੰਦਾ ਸੀਗਾ ਅੱਜ ਕਿ ਯਾਰ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਜਿਵੇਂ ਹੁਣ ਆਪਾਂ ਕਿਸੇ ਦੇ ਹੱਥੋਂ ਪਾਣੀ ਦਾ ਗਲਾਸ ਔਖੇ ਵੇਲੇ ਪੀਤਾ ਨਾ, ਤੇ ਉਹ ਵੀ ਯਾਦ ਰੱਖੇਦਾ।
ਹੂੰ। ਜੀ।
ਹੁਣ ਅੱਜ ਜਿਹੜੀ ਗੱਲ ਉੱਥੇ ਅਮਨ ਅਰੋੜਾ ਨੇ ਕਹੀ, ਮੈਂ ਅਮਨ ਅਰੋੜਾ ਨੂੰ ਵੀ ਬਹੁਤ ਮਤਲਬ ਕਿ ਸੰਜੀਦਾ ਨੇਤਾ ਮੰਨਦਾ ਸੀ, ਮੇਰੀ ਗਲਤੀ ਹੋਈ ਆ, ਮੇਰੇ ਖਿਆਲ ਦੇ ਨਾਲ ਮੇਰੀ ਗਲਤੀ ਰਹੀ ਆ।
ਹੂੰ।
ਜਿਸ ਤਰ੍ਹਾਂ ਅੱਜ ਉਹਨਾਂ ਨੇ ਉੱਥੇ ਗੱਲ ਕਹੀ ਹੈ ਇੱਕ ਕਿ ਸਾਡੇ ਪਰਿਵਾਰ ਨੇ, ਕਹਿੰਦੇ ਜੀ ਲਓ ਅੱਜ ਮੈਂ ਰਿਕਾਰਡ 'ਤੇ ਕਹਿੰਦਾ ਕਿ ਸਾਡੇ ਪਰਿਵਾਰ ਨੇ ਇਹਨਾਂ ਦੀਆਂ ਕਰਤੂਤਾਂ ਕਰਕੇ ਕਾਂਗਰਸ ਛੱਡੀ ਹੈ। ਇਹ ਸਰ ਮਾਫ ਕਰਨਾ ਅਕਿਰਤ ਘਣਤਾ ਦਾ ਸਿਖਰ ਹੈ।
ਹੂੰ।